Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਪੰਜਾਬ ਦੇ ਏਰੀਏ ਵਿੱਚ ਅਗਰ ਪੰਜਾਬੀ ਦੀ ਪੇਂਟਿੰਗ ਜਾਂ ਲਿਖਾਈ ਕਰਵਾਉਣੀ ਹੋਏ ਨਾ, ਤੇ ਬਹੁਤ ਆਸਾਨ ਤੇ ਬਹੁਤ ਸੌਖਾ ਹੈ। ਪਰ ਜੇ ਰਾਜਸਥਾਨ ਜਿਹੇ ਜਿਹੇ ਇਲਾਕੇ ਵਿੱਚ, Alwar ਜਿਹੇ ਜਿਹੇ ਇਲਾਕੇ ਵਿੱਚ ਅਗਰ ਇਹ ਕਰਾਉਣਾ ਹੋਏ ਤੇ ਸਾਨੂੰ ਅਮੂਮਨ ਪੇਂਟਰ ਨਹੀਂ ਮਿਲਦੇ। ਪਰ ਅੱਜ ਮੈਨੂੰ ਇਹੋ ਜਿਹੇ ਪੇਂਟਰ ਮਿਲੇ ਨੇ ਔਰ ਬੜੀ ਖੁਸ਼ੀ ਹੋਈ, ਕਿਉਂਕਿ ਮੈਂ ਕਈ ਦਿਨ ਪਹਿਲਾਂ ਕਾਫੀ ਪਰੇਸ਼ਾਨ ਸੀ। ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਹੋਰਡਿੰਗ ਬੋਰਡ ਦਾ ਨਾਮ ਲਿਖਵਾਉਣਾ ਸੀ ਤੇ ਬੜੀ ਦਿੱਕਤ ਆ ਰਹੀ ਸੀ, ਲੇਕਿਨ ਅੱਜ ਮੈਨੂੰ ਪੇਂਟਰ ਮਿਲਿਆ। ਆਓ ਤੁਹਾਨੂੰ ਦਿਖਾਉਂਦਾ ਹਾਂ। ਸਾਧ ਸੰਗਤ ਜੀ, ਪਹਿਲੇ ਆਪ ਜੀ ਆ ਦੇਖੋ ਵੀਰ ਜੀ ਦੀ ਪੇਂਟਿੰਗ, ਵੀਰ ਜੀ ਪੇਂਟਿੰਗ ਦਿਖਾਓ। ਤੇ ਇਹ ਜੋ ਪੇਂਟਿੰਗ ਕਰ ਰਹੇ ਨੇ ਸਾਡੇ ਵੀਰ ਜੀ, ਜੱਸੀ ਵੀਰ ਜੀ ਨੇ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਵੀਰ ਜੀ, ਕੀ ਨਾਂ ਤੁਹਾਡਾ, ਪੂਰਾ ਨਾਮ ਕੀ ਹੈ?
ਪੂਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ।
ਹਾਂਜੀ।
ਵੀਰ ਜੀ, ਜਸਵੀਰ ਸਿੰਘ ਜੀ, ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਅਗਰ ਕੋਈ Alwar ਜ਼ਿਲ੍ਹੇ ਦੇ ਅੰਦਰ ਆਪਣੇ ਗੁਰਦੁਆਰਾ ਸਾਹਿਬ ਵਿੱਚ ਕੋਈ ਪੰਜਾਬੀ ਦੀ ਲਿਖਾਈ ਜਾਂ ਪੇਂਟਿੰਗ ਕਰਾਉਣੀ ਹੋਵੇ ਤੇ ਆਪ ਜੀ ਉਸ ਵਾਸਤੇ ਅਵੇਲੇਬਲ ਹੋ?
ਹਾਂਜੀ, ਬਿਲਕੁਲ ਹੈ ਜੀ। ਅਗਰ ਕੋਈ ਪੰਜਾਬੀ ਦੇ ਵਿੱਚ ਲਿਖਵਾਉਣਾ ਚਾਹੁੰਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਠੀਕ ਹੈ, ਪੰਜਾਬੀ ਦੇ ਅੱਖਰ ਵੀ ਆਪਾਂ ਲਿਖਦੇ ਹਾਂ, ਉਹ ਇਸੇ ਤਰ੍ਹਾਂ ਦੀ ਕੋਈ ਪੇਂਟਿੰਗ ਵਗੈਰਾ ਕਰਵਾਉਣੀ।
ਤੁਹਾਨੂੰ ਪੰਜਾਬੀ ਪ੍ਰੋਪਰ ਆਉਂਦੀ ਹੈ?
ਜੀ ਹਾਂਜੀ, ਜੀ, ਪੂਰੀ ਆਉਂਦੀ ਹੈ, ਹਾਂਜੀ।
ਸਿਹਾਰੀ, ਬਿਹਾਰੀ, ਔਂਕੜ, ਦੋਂਕੜ, ਲਾਂ, ਦੁਲਾਂ, ਹੋੜਾ, ਕਨੋੜਾ, ਟਿੱਪਾ, ਇਹ ਨਹੀਂ ਮਾਤਰਾ ਬੋਲ ਰਿਹਾ ਮੈਂ, ਜੋ ਪੰਜਾਬੀ ਦੀ ਮਾਤਰਾ ਨਾ, ਸਿਹਾਰੀ, ਬਿਹਾਰੀ, ਔਂਕੜ, ਦੋਂਕੜ, ਇਹ ਸਾਰੇ ਤੁਹਾਨੂੰ ਆਉਂਦੇ ਆ?
ਜੀ, ਬਿਲਕੁਲ, ਹਾਂਜੀ। ਜੀ ਹਾਂ, ਆਉਂਦੇ।
ਮਤਲਬ ਲਿਖਾਈ ਵਿੱਚ ਕੋਈ ਗਲਤੀ ਨਹੀਂ ਹੋ ਸਕਦੀ?
ਨਹੀਂ ਹੋ ਸਕਦੀ, ਨਹੀਂ ਹੋ ਸਕਦੀ, ਬਿਲਕੁਲ ਨਹੀਂ ਹੋ ਸਕਦੀ।
ਤੇ ਸਾਧ ਸੰਗਤ ਜੀ, ਪੇਂਟਿੰਗ ਆਪ ਜੀ ਸਕਰੀਨ ਤੇ ਦੇਖ ਹੀ ਰਹੇ ਹੋ, ਬਹੁਤ ਸੋਹਣੀ ਔਰ ਬਹੁਤ ਵਧੀਆ ਪੇਂਟਿੰਗ ਕਰਦੇ ਨੇ। ਇਹ ਪੇਂਟਿੰਗ ਦੇਖ ਕੇ ਹੀ ਮੈਂ ਪ੍ਰਭਾਵਿਤ ਹੋਇਆ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਪੰਜਾਬੀ ਪੇਂਟਿੰਗ ਕਰ ਲੈਂਦੇ ਹੋ? ਇਹਨਾਂ ਕਿਹਾ ਬਿਲਕੁਲ। ਤੇ ਮੈਂ ਕਿਹਾ ਸੰਗਤ ਨੂੰ ਦੱਸ ਦਿਆਂ, ਅਗਰ ਆਪ ਜੀ ਆਪਣੇ ਗੁਰਦੁਆਰਾ ਸਾਹਿਬ, ਘਰ ਵਿੱਚ ਜਾਂ ਕਿਤੇ ਵੀ ਲਿਖਾਈ ਕਰਾਉਣੀ ਹੈ ਤੇ ਬਹੁਤ ਸੋਹਣੀ ਲਿਖਾਈ ਕਰਦੇ ਨੇ। ਹਾਲਾਂਕਿ ਇਹਨਾਂ ਨੇ ਇਸ ਏਰੀਏ ਵਿੱਚ, ਇਸ ਜਗ੍ਹਾ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਤਾਂ ਪੰਜਾਬੀ ਪੇਂਟਿੰਗ ਨਹੀਂ ਕਰਦੇ, ਕੋਈ ਲੋੜ ਨਹੀਂ ਸੀ। ਇਹ ਕਿਸੇ ਸਕੂਲ ਵਿੱਚ ਹਨ, ਉੱਥੇ ਹਿੰਦੀ ਪੇਂਟਿੰਗ ਕਰਦੇ ਨੇ, ਲੇਕਿਨ ਇਹ ਬਹੁਤ ਸੋਹਣੀ ਪੇਂਟਿੰਗ ਕਰਦੇ ਨੇ। ਅਗਰ ਆਪ ਜੀ ਨੂੰ ਵੀ ਕੋਈ ਲਿਖਵਾਉਣਾ ਹੋਵੇ, ਕੋਈ ਲਿਖਾਈ ਕਰਵਾਉਣੀ ਹੋਏ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ, ਤੇ ਆਪ ਜੀ ਸਕਰੀਨ ਤੇ ਆਪ ਜੀ ਨੰਬਰ ਬੋਲ ਦਿਓ ਆਪਣਾ ਇੱਕ ਵਾਰ।
ਹਾਂਜੀ, ਮੇਰਾ ਨੰਬਰ ਹੈ ਜੀ 7877518626। ਸਕਰੀਨ 'ਤੇ ਵੀ ਆ ਰਿਹਾ ਹੋਊਗਾ।
ਸਕਰੀਨ ਤੇ ਆਪ ਜੀ ਨੰਬਰ ਦੇਖ ਰਹੇ ਹੋ। ਤੇ ਸਾਧ ਸੰਗਤ ਜੀ, ਅਗਰ ਆਪ ਜੀ ਨੂੰ ਇਹਦੀ ਲੋੜ ਪੈਂਦੀ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਅਮੂਮਨ ਪ੍ਰਬੰਧਕਾਂ ਨੂੰ ਜਦੋਂ ਇਹ ਲਿਖਵਾਉਣਾ ਹੁੰਦਾ ਹੈ, ਲੰਗਰ ਹੋਲ ਜਾਂ ਜੋੜਾ ਘਰ ਜਾਂ ਜੋ ਵੀ ਲਿਖਵਾਉਣਾ ਹੁੰਦਾ, ਦਿੱਕਤ ਆਉਂਦੀ ਹੈ। ਤੇ ਇਹ ਵੀਰ ਜੀ ਅਵੇਲੇਬਲ ਨੇ, ਨੰਬਰ ਸਕਰੀਨ ਤੇ ਆ ਰਹੇ ਨੇ। ਭਰਤਪੁਰ ਦੇ ਇਲਾਕੇ ਦੇ ਆਸ-ਪਾਸ ਦੇ ਵੀ, Alwar ਜ਼ਿਲ੍ਹੇ ਦੇ ਪੂਰੇ ਵੀ, ਜਿੱਥੇ ਵੀ ਆਪ ਜੀ ਬੁਲਾਉਣਾ ਚਾਹੋ ਤੇ ਉੱਥੇ ਆ ਕੇ ਸੇਵਾ ਕਰਨ ਨੂੰ ਤਿਆਰ ਨੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।